ਸਾਡਾ ਪ੍ਰੋਜੈਕਟ ਹੈ ਸਾਇਲੈਂਟ ਮੋਡ ਜੀ। ਮੰਨ ਲਓ ਇਹ ਬੋਲ ਤੇ ਸੁਣ ਨਹੀਂ ਸਕਦੇ ਆਪਣੇ ਨੌਜਵਾਨ ਜਿਹੜੇ ਇਹਨਾਂ ਨੇ।
ਤੇ ਕਿਸ ਤਰੀਕੇ ਨਾਲ ਕੰਮ ਕਰਦੇ ਨੇ?
ਕੰਮ ਬਹੁਤ ਵਧੀਆ ਕਰਦੇ ਜੀ ਇਹ। ਔਰ ਆਪਣੇ ਮੰਨ ਲਓ ਪੈਟਰੋਲ ਪੰਪ ਤੇ ਤਿੰਨ ਮੁੰਡੇ ਆ ਜਿਹੜੇ ਰੱਖੇ ਹੋਏ ਆ ਸਾਇਲੈਂਟ ਮੋਡ ਵਾਲੇ, ਤੇ ਮੰਨ ਲਓ ਕੋਈ ਵੀ ਕਸਟਮਰ ਆਉਂਦਾ ਜਾਂ ਕੋਈ ਵੀ, ਤੇ ਇਸ਼ਾਰਿਆਂ 'ਚ ਪੁੱਛ ਲੈਂਦੇ, ਹਾਂਜੀ ਕਿੰਨਾ ਤੇਲ ਪਾਉਣਾ ਜਾਂ ਕਿੰਨਾ, ਇਸ਼ਾਰਿਆਂ 'ਚ ਦੱਸਣਗੇ, ਇਸ਼ਾਰਿਆਂ 'ਚ ਤੇਲ ਪਾਉਣਗੇ।
ਜੇਕਰ ਕਿਸੇ ਨੂੰ ਸਮਝ ਨਹੀਂ ਆਉਂਦਾ?
ਡਾਇਰੀ ਹੈ ਜੀ, ਡਾਇਰੀ 'ਚ ਲਿਖਾ ਲੈਂਦੇ ਆ। ਹਾਂਜੀ।
ਇਸ ਤਰੀਕੇ ਦੇ ਕਸਟਮਰ ਵੀ ਆਉਂਦੇ ਆ ਜਿਹੜੇ ਕਿ ਅਹ, ਕਾਹਲੀ ਬੜੇ
ਹਾਂਜੀ ਸਰ, ਇਹ ਜਿਹੇ ਵੀ ਆਉਂਦੇ ਆ ਜੀ।
ਕੀ ਕਹਿੰਦੇ ਆ?
ਉਹ ਜੇ ਮੰਨ ਲਓ ਉਹ ਜੇ ਆਉਂਦੇ ਆ, ਕਹਿੰਦੇ ਬਈ ਸਾਨੂੰ ਕਾਹਲੀ ਆ, ਸਾਨੂੰ ਆਪ ਨੂੰ ਹੈਂਡਲ ਕਰਨਾ ਪੈਂਦਾ ਉਹਨਾਂ ਨੂੰ। ਤੇ ਮੰਨ ਲਓ ਜੇ ਜ਼ਿਆਦਾ ਕਾਹਲੀ ਕਰਦੇ ਆ, ਅਸੀਂ ਆਪ ਹੈਂਡਲ ਕਰ ਲੈਂਦੇ, ਨਹੀਂ ਤਾਂ ਇਹਨਾਂ ਨੂੰ ਜੇ ਦੱਸ ਦਿੰਦੇ ਹਾਂ ਅਸੀਂ ਕਸਟਮਰ ਨੂੰ ਕਿ ਬੋਲ ਸੁਣ ਨਹੀਂ ਸਕਦੇ, ਫਿਰ ਉਹ ਆਪ ਹੀ ਨੋਰਮਲ ਹੋ ਜਾਂਦੇ ਕਿ ਹਾਂਜੀ।
ਅੱਛਾ, ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਹੈ ਕਿ ਇਹਨਾਂ ਦੇ ਡੈਫ ਐਂਡ ਡੈਮ ਹੋਣ ਤੋਂ ਬਾਅਦ?
ਨਹੀਂ ਨਹੀਂ ਸਰ, ਸਾਨੂੰ ਕੋਈ ਦਿੱਕਤ ਨਹੀਂ। ਮੰਨ ਲਓ ਥੋੜ੍ਹੀ ਬਹੁਤ ਪਰੇਸ਼ਾਨੀ ਹੁੰਦੀ ਹੈ ਕਿ ਹਾਂ ਮੰਨ ਲਓ ਮੰਨ ਲਓ ਜੇ ਬਾਈ ਚਾਂਸ ਇਹਨਾਂ ਨੂੰ ਨਹੀਂ ਸਮਝ ਆਉਂਦਾ ਜੀ, ਨਾ ਕਸਟਮਰ ਨੂੰ ਸਮਝ ਆਉਂਦਾ, ਸਾਨੂੰ ਸਮਝਾਉਣਾ ਪੈਂਦਾ ਕਿ ਹਾਂਜੀ ਐਂ ਕਰਕੇ।
ਕਿਸ ਤਰੀਕੇ ਦੀ ਪਰੇਸ਼ਾਨੀ? ਤੇ ਕੀ ਕਹਿਣਾ ਚਾਹੋਗੇ ਇਸ ਪ੍ਰੋਜੈਕਟ ਨੂੰ ਲੈ ਕੇ ਕਿ ਚੰਗਾ ਪ੍ਰੋਜੈਕਟ ਹੈ ਕਿ ਕਿਸ ਤਰ੍ਹਾਂ?
ਨਹੀਂ ਨਹੀਂ, ਬਹੁਤ ਚੰਗਾ ਜੀ ਇਹ ਪ੍ਰੋਜੈਕਟ, ਤੇ ਆਲ ਇੰਡੀਆ 'ਚ ਚੱਲਣਾ ਚਾਹੀਦਾ ਆਪਣੇ ਸਾਰੇ।
ਤੇ ਇਸ ਪ੍ਰੋਜੈਕਟ ਦੇ ਵਿੱਚ ਕਿੰਨੇ ਕੁ ਨੌਜਵਾਨ ਨੇ ਜਿਹੜੇ ਤੁਹਾਡੇ ਪੰਪਾਂ ਤੇ ਕੰਮ ਕਰ ਰਹੇ ਨੇ, ਕਿੰਨੇ ਕੰਮ ਕਰਦੇ ਨੇ?
ਇਸ ਪ੍ਰੋਜੈਕਟ 'ਚ ਆਪਣੇ ਜੀ ਆਪਣੇ ਬਠਿੰਡੇ 'ਚ ਆਈ ਚਾਰ ਪੰਜ ਪੰਪ ਤਾਂ ਮੰਨ ਲਓ, ਜੇ punjab 'ਚ ਲਾਈਏ ਤਾਂ ਘੱਟੋ ਘੱਟ ਚੌਦਾਂ ਪੰਦਰਾਂ ਪੰਪ ਹੋਣਗੇ ਜੀ, ਵੱਧ ਹੋ ਸਕਦੇ। ਤੇ ਹਰੇਕ B P C L pump ਤੇ ਮੰਨ ਲਓ ਬੰਦਾ ਇਹ ਇਹ ਜਿਹਾ ਇੱਕ ਬੰਦਾ ਰੱਖਣਾ ਚਾਹੀਦਾ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਨਦੀਪ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋਗੇ?
ਮੈਂ sir actually air force ਪੀਸੀਆਨਾ ਤੋਂ ਬਿਲੋਂਗ ਕਰਦਾ ਜੀ, ਤੇ ਮੈਂ ਰਸਤੇ 'ਚ ਕਿਸੇ ਪੈਟਰੋਲ ਪੰਪ ਤੋਂ ਤੇਲ ਨਹੀਂ ਪਵਾਉਂਦਾ, ਮੈਂ ਸਿਰਫ ਇਹਨਾਂ ਦੇ ਪੰਪ ਤੇ ਹੀ ਆਉਂਦਾ, ਕਿਉਂਕਿ ਜਿਹੜਾ ਵਿੱਚ ਇਹਨਾਂ ਨੇ ਮਤਲਬ ਚਲਾ ਰੱਖਿਆ ਹੈਗਾ, ਜਿਸ ਤਰ੍ਹਾਂ ਇਹਨਾਂ ਨੇ ਬੰਦੇ ਰੱਖੇ ਹੋਏ ਆ ਪੰਪ ਤੇ, ਸਾਨੂੰ ਬਹੁਤ ਵਧੀਆ ਲੱਗਦਾ ਵੀ ਵਿਚ- ਵਿਚਾਰਾ ਇਹਨਾਂ ਨੂੰ ਵੀ ਰੁਜ਼ਗਾਰ ਮਿਲਦਾ ਜੀ, ਜਿਹੜੇ ਵਿਚਾਰੇ ਬੋਲ ਨਹੀਂ ਸਕਦੇ ਜਾਂ ਮਤਲਬ ਜਿਹੜੇ ਇਸ ਤਰ੍ਹਾਂ ਦੇ ਰੱਬ ਵੱਲੋਂ ਮਤਲਬ ਕੁਦਰਤੀ ਮਾਰ ਦੇ ਮਤਲਬ ਹੈਗੇ ਆ ਜੀ। ਸਾਨੂੰ ਬਹੁਤ ਵਧੀਆ ਲੱਗਦਾ ਜੀ, ਅਸੀਂ ਐਸੇ ਪੰਪ ਤੇ ਆਉਂਦੇ ਹਾਂ ਹਮੇਸ਼ਾ ਤੇਲ ਪਵਾਉਣ ਵਾਸਤੇ ਜੀ।
ਪਰ ਇਹਨਾਂ ਦਾ ਸਲੋਗਨ ਬੜਾ ਖੂਬਸੂਰਤ ਹੈ, ਕਹਿੰਦੇ ਨੇ ਕਿ ਅਸੀਂ ਡਿਸੇਬਲ ਤੋਂ ਸਾਡੀ ਜਿਹੜੀ ਜ਼ਿਆਦਾ ਕਾਬਲੀਅਤ ਸਾਡੀ ਸਟਰੋਂਗ ਵੈਲ ਨੂੰ ਹੈ।
ਹਾਂਜੀ ਹਾਂਜੀ ਸਰ, ਇਸ ਗੱਲ ਨੂੰ ਮੈਂ ਵੀ ਮੰਨਦਾ ਜੀ, ਕਿਉਂਕਿ ਜਿਹੜੀ ਚੀਜ਼ ਇਹਨਾਂ ਕੋਲੇ ਮਤਲਬ ਸਾਨੂੰ ਆ ਕੇ ਹੁਣ ਮੇਰੇ ਮੈਂ ਆਪਦੀ ਬੇਟੀ ਨੂੰ ਟਿਊਸ਼ਨ ਛੱਡਣ ਚੱਲਿਆ ਸੀਗਾ, ਤੇ ਮੈਂ ਆਪਦੇ ਬੱਚੇ ਨੂੰ ਇਹੀ ਦੱਸ ਰਿਹਾ ਵੀ ਬੇਟਾ ਆਹ ਦੇਖੋ ਵੀ ਆਹ ਪੰਪ ਤੇ ਇਸ ਤਰ੍ਹਾਂ ਜਿਹੜੇ ਬੰਦੇ ਵਰਕਰ ਕੰਮ ਕਰਦੇ ਹੈਗੇ ਆ, ਵੀ ਤੁਸੀਂ ਸਿੱਖੋ ਇਹਨਾਂ ਤੋਂ, ਵੀ ਜਿਹੜੇ ਇਸ ਤਰ੍ਹਾਂ ਦੇ ਮਤਲਬ ਲੋਕ ਇਹਨਾਂ ਤੋਂ ਦੂਰ ਰਹਿੰਦੇ ਆ, ਵੀ ਇਹਨਾਂ ਤੋਂ ਵੀ ਇਹਨਾਂ ਨੇ ਕੰਮ ਤਾਂ ਕੋਈ ਕਰਨਾ ਨਹੀਂਗਾ ਵੀ, ਪਰ ਕਈ ਲੋਕਾਂ ਦੀ ਸੋਚ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ। ਆਪਾਂ ਨੂੰ ਬਹੁਤ ਵਧੀਆ ਲੱਗਿਆ ਜੀ ਇਸ ਤਰ੍ਹਾਂ ਮਤਲਬ ਪੰਪ ਤੇ ਆਉਣ ਨਾਲ ਇਹਨਾਂ ਕੋਲੇ। ਹਾਂਜੀ।